ਬੜਾ ਇਤਿਹਾਸਕ ਦਿਨ ਹੈ। ਖਾਸ ਤੌਰ ਤੇ ਇਹਨੂੰ ਆਪਾਂ ਜਿਹੜੀ ਟ੍ਰੈਫਿਕ ਦੇ ਮਾਮਲੇ 'ਚ ਆਪਾਂ ਇਹਨੂੰ ਇੱਕ ਡਿਜੀਟਲ ਡੇ ਕਹਿ ਸਕਦੇ ਹਾਂ। ਸਭ ਤੋਂ ਵੱਧ ਖੱਜਲ ਖੁਆਰੀ ਜਿਹੜੀ ਹੈ, ਉਹ ਆਰਟੀਓ ਆਫਿਸ 'ਚ, ਡੀਟੀਓ ਆਫਿਸਾਂ 'ਚ ਹੁੰਦੀ ਸੀ। ਲਾਇਸੈਂਸ ਨਾਲ ਰਿਲੇਟਡ, ਆਰਸੀ ਨਾਲ ਰਿਲੇਟਡ, ਇੰਸ਼ੋਰੈਂਸ ਨਾਲ ਰਿਲੇਟਡ, ਚਲਾਨਾਂ ਨਾਲ ਰਿਲੇਟਡ ਜਿਹੜੀਆਂ ਵਾਇਲੇਸ਼ਨਸ ਸੜਕ ਤੇ ਆਵਾਜਾਈ ਦੇ ਰੂਲਾਂ ਦੀਆਂ ਹੁੰਦੀਆਂ ਸੀ, ਉਹਨਾਂ ਨੂੰ ਭੁਗਤਣਾ ਜਾਂ ਲਾਇਸੈਂਸ ਬਣਾਉਣਾ, ਲਰਨਿੰਗ ਲਾਇਸੈਂਸ, ਫਿਰ ਲਾਇਸੈਂਸ ਅਪਡੇਟ ਕਰਾਉਣੇ, ਬਹੁਤ ਸਾਰੇ ਕੰਮ ਸੀਗੇ ਜਿਨ੍ਹਾਂ ਵਾਸਤੇ ਇੱਥੇ ਲੰਬੀਆਂ ਲੰਬੀਆਂ ਲਾਈਨਾਂ ਲੱਗਦੀਆਂ ਸੀ। ਅੱਜ ਉਹ ਖੱਜਲ ਖੁਆਰੀਆਂ ਨੂੰ ਜਿੰਦਾ ਲਾ ਦਿੱਤਾ ਗਿਆ। ਅੱਜ ਇੱਥੇ ਜਿਹੜੀ ਕਰਪਸ਼ਨ ਚੱਲਦੀ ਸੀ, ਕੋਈ ਨਾ ਕੋਈ ਏਜੰਟ ਫਿਰਦੇ ਹੋਣਗੇ, ਮੈਂ ਤੇਰਾ ਕੰਮ ਕਰਾ ਦੂੰਗਾ, ਤੂੰ ਮੈਨੂੰ ਆਹ ਕਰ ਦੇ, ਉਹ ਕਰ ਦੇ, ਵਿੱਚ ਫਿਰਦੇ ਰਹਿੰਦੇ ਦਲਾਲ, ਉਹਨਾਂ ਦੀਆਂ ਸਾਰੀਆਂ ਜਿਹੜੀਆਂ ਕਮਿਸ਼ਨਾਂ ਨੂੰ ਜਿੰਦਾ ਲੱਗ ਗਿਆ ਤੇ ਚਾਬੀਆਂ ਜਿਹੜੀਆਂ ਨੇ ਉਹ ਡਸਟਬਿਨ 'ਚ ਸੁੱਟ ਦਿੱਤੀਆਂ ਗਈਆਂ ਨੇ। ਅਸੀਂ ਵਾਅਦਾ ਕੀਤਾ ਸੀ ਸਰਕਾਰ ਵੱਲੋਂ ਵੀ, ਪਾਰਟੀ ਵੱਲੋਂ ਵੀ, ਕਿ ਕਰਪਸ਼ਨ ਦੇ ਮਾਮਲੇ 'ਚ ਸਾਡੀ ਜ਼ੀਰੋ ਟੋਲਰੈਂਸ ਹੋਊਗੀ ਹਰ ਇੱਕ ਫੀਲਡ ਦੇ ਵਿੱਚ। ਇਸ ਤੋਂ ਪਹਿਲਾਂ ਤਹਿਸੀਲਾਂ ਦੇ ਵਿੱਚ ਅਸੀਂ ਰਜਿਸਟਰੀਆਂ ਦੇ ਮਾਮਲੇ 'ਚ, ਗਰਦੌਰੀਆਂ ਦੇ ਮਾਮਲੇ 'ਚ, ਫਰਦ ਲੈਣੀ ਹੈ, ਫਰਦ ਅਪਡੇਟ ਕਰਾਉਣੀ ਹੈ, ਇੰਤਕਾਲ ਕਰਾਉਣੇ ਨੇ, ਉਹਨਾਂ ਨੂੰ ਵੀ ਅਪਡੇਟ ਕੀਤਾ। ਬਹੁਤ ਸਾਰੇ ਲੋਕਾਂ ਦੇ ਫੋਨ ਆਉਂਦੇ ਨੇ ਕਿ ਜੀ ਸਾਡਾ ਬਹੁਤ ਬਚਾਅ ਹੋ ਗਿਆ, ਸਾਡਾ ਖਹਿੜਾ ਛੁੱਟ ਗਿਆ। ਪਹਿਲਾਂ ਤਾਂ ਕਚਹਿਰੀ 'ਚ ਆਉਣ ਵੇਲੇ ਡਰ ਲੱਗਦਾ ਸੀ, ਫਿਰ ਜੇ ਆ ਜਾਂਦੇ ਸੀ ਤਾਂ ਜਾਣ ਵੇਲੇ ਬਹੁਤ ਡਰ ਲੱਗਦਾ ਸੀ ਕਿ ਇੱਥੋਂ ਬਚ ਕੇ ਨਿਕਲ ਜਾਂਗੇ, ਨਿੰਬੂ ਵਾਂਗੂ ਨਿਚੋੜ ਦਿੰਦੇ ਸੀ। ਸੋ ਹੁਣ ਡਿਜੀਟਲ, ਅੱਜ ਕੱਲ੍ਹ ਜ਼ਮਾਨਾ ਡਿਜੀਟਲ ਹੋ ਗਿਆ। 1076 ਇਸ ਨੰਬਰ ਤੇ ਕਾਲ ਕਰਕੇ ਲਰਨਿੰਗ ਲਾਇਸੈਂਸ ਦਾ ਤੱਕ ਦਾ ਟੈਸਟ ਵੀ ਤੁਸੀਂ ਘਰੋਂ ਬੈਠੇ ਦੇ ਸਕਦੇ ਹੋ। ਸਿਰਫ ਦੋ ਤਿੰਨ ਚੀਜ਼ਾਂ ਨੇ ਜਿਹਦੇ ਵਾਸਤੇ ਇੱਥੇ ਆਉਣਾ ਪੈਣਾ। ਇੱਕ ਤਾਂ ਫਿਜ਼ੀਕਲ ਟੈਸਟ ਦੇਣਾ ਹੈ, ਇੱਕ ਫਿਟਨੈਸ ਚੈੱਕ ਕਰਾਉਣੀ ਹੈ। ਉਹ ਦੋ ਤਿੰਨ ਚੀਜ਼ਾਂ ਨੇ ਜਿਨ੍ਹਾਂ ਵਾਸਤੇ ਇੱਥੇ ਆਉਣਾ ਪੈਣਾ। ਨਹੀਂ ਤਾਂ ਇਹ ਜਿਹੜਾ ਆਰਟੀਓ ਸਾਹਿਬ ਨੇ ਡੀਸੀ ਸਾਹਿਬ ਨੂੰ ਇਹ ਕਹਿਤਾ ਕਿ ਜੀ ਆ ਜਿਹੜਾ ਸਾਡਾ ਜਿਹੜਾ ਦਫ਼ਤਰ ਹੈ, ਬੜਾ ਵੱਡਾ ਹਾਲ ਹੈ, ਇਹਨੂੰ ਤੁਸੀਂ ਆਪਣੇ ਕਿਸੇ ਹੋਰ ਕੰਮ ਲਈ ਵਰਤ ਸਕਦੇ ਹੋ, ਕਿਉਂਕਿ ਅੱਜ ਤੋਂ ਬਾਅਦ ਇੱਥੇ ਲਾਈਨਾਂ ਲੱਗਣ ਵਾਲਾ ਜਾਂ ਵੇਟਿੰਗ ਰੂਮ ਜਿਹੜੇ ਨੇ ਉਹ ਬੰਦ ਹੋ ਗਏ ਤੇ ਕੋਈ ਵੀ ਮੁਲਾਜ਼ਮ ਨੂੰ ਬੇਰੁਜ਼ਗਾਰ ਨਹੀਂ ਕੀਤਾ ਜਾਊਗਾ। ਉਹਨਾਂ ਨੂੰ ਕਿਸੇ ਨਾ ਕਿਸੇ ਹੋਰ ਕਲੈਰੀਕਲ ਜੌਬ ਤੇ ਜਾਂ ਉਹਨਾਂ ਦੀ ਜਿਹੜੀ ਡਿਗਰੀ ਹੈ ਉਹਦੇ ਮੁਤਾਬਕ, ਉਹਨਾਂ ਦੀ ਜਿਹੜੀ ਕੁਆਲੀਫਿਕੇਸ਼ਨ ਹੈ ਉਹਦੇ ਮੁਤਾਬਕ ਕੋਈ ਨਾ ਕੋਈ ਕੰਮ ਕਿਸੇ ਹੋਰ ਡਿਪਾਰਟਮੈਂਟ 'ਚ ਮਿਲ ਜਾਊਗਾ। ਕਿਸੇ ਦੀ ਰੋਟੀ ਨਹੀਂ ਖੋਹਣੀ, ਕਿਸੇ ਦਾ ਚੁੱਲ੍ਹਾ ਜਿਹੜਾ ਉਹ ਬੁਝਣ ਨਹੀਂ ਦੇਣਾ, ਪਰ ਨਾਲ ਨਾਲ ਲੋਕਾਂ ਦੇ ਚੁੱਲ੍ਹਿਆਂ ਨੂੰ ਵੀ ਬਚਾਅ ਕਰਨਾ ਹੈ, ਜਿਹੜੇ ਮਤਲਬ ਪੂਰਾ ਦਿਨ ਫੁੱਟ ਜਾਂਦਾ ਸੀ ਇੱਥੇ, 29 ਲੱਖ ਤੋਂ ਵੱਧ ਸਾਲ ਦੇ ਵਿੱਚ, 29 ਲੱਖ ਤੋਂ ਵੱਧ ਇੱਥੇ ਜਿਹੜੇ ਐਪਲੀਕੈਂਟਸ ਆਉਂਦੇ ਸੀ, 29 ਲੱਖ ਤੋਂ ਵੱਧ। ਸਭ ਤੋਂ ਵੱਡਾ ਜਿਹੜਾ ਆਰਟੀਓ ਸੈਂਟਰ ਹੈ ਇਹ। ਤੇ ਅੱਜ ਬੜੀ ਖੁਸ਼ੀ ਹੈ ਕਿ ਅਰਵਿੰਦ ਕੇਜਰੀਵਾਲ ਜੀ, ਕਿਉਂਕਿ ਇਹਨਾਂ ਨੇ ਵੀ ਦਿੱਲੀ ਦੇ ਵਿੱਚ ਬਹੁਤ ਸਾਰੇ ਦਫ਼ਤਰਾਂ ਨੂੰ ਜਿੰਦੇ ਲਾ ਕੇ ਉਹਨਾਂ ਨੂੰ ਆਨਲਾਈਨ ਕੀਤਾ ਸੀ। ਆਮ ਤੌਰ ਤੇ ਤੁਸੀਂ ਸੋਚਦੇ ਹੋਵੋਗੇ ਵੀ ਇਹ ਕਿਹੋ ਜਿਹਾ ਰਾਜ ਪ੍ਰਬੰਧ ਹੈ, ਫੀਤਾ ਕੱਟ ਕੇ ਉਦਘਾਟਨ ਕੀਤਾ ਜਾਂਦਾ, ਇੱਥੇ ਜਿੰਦਾ ਲਾ ਕੇ ਉਦਘਾਟਨ ਕੀਤਾ ਜਾਂਦਾ। ਤੁਸੀਂ ਅਖਬਾਰਾਂ 'ਚ ਵੀ ਪੜ੍ਹਿਆ ਹੋਣਾ, ਜਗਰਾਉਂ ਤੋਂ ਨਕੋਦਰ ਵਾਲਾ ਜਿਹੜਾ ਟੋਲ ਪਲਾਜ਼ਾ ਉਹ ਵੀ ਕੱਲ ਬੰਦ ਕਰਤਾ, ਜਦ ਕਿ ਉਹਦਾ 2 ਸਾਲ ਦਾ ਹੋਰ ਟਾਈਮ ਸੀ, ਪਰ ਉਹਨਾਂ ਨੇ ਅਸੀਂ ਕਿਹਾ ਵੀ ਅਸੀਂ ਐਕਸਟੈਂਸ਼ਨ ਨਹੀਂ ਦੇਣੀ, ਤੁਹਾਡੇ ਪੈਸੇ ਪੂਰੇ ਹੋ ਗਏ, ਤੁਸੀਂ ਜਾਓ। ਸੋ 19ਵਾਂ ਟੋਲ ਪਲਾਜ਼ਾ ਹੈ ਜਿਹੜਾ ਬੰਦ ਹੋ ਰਿਹਾ। ਤੇ ਸਾਲ ਦਾ, ਜੇ ਸਾਲ ਦਾ ਲਾਈਏ ਤਾਂ ਲਗਭਗ 225 ਕਰੋੜ, 225 ਕਰੋੜ ਰੁਪਈਆ ਲੋਕਾਂ ਦਾ ਜਿਹੜਾ ਉਹ ਬਚ ਰਿਹਾ ਤੇ 60 ਤੋਂ 65 ਲੱਖ ਪਰ ਡੇ ਤੇ ਆ ਜਾਂਦਾ ਜਿਹੜਾ ਸੜਕਾਂ ਤੇ ਅਸੀਂ, ਉਹ ਵੀ ਇਹਦੇ ਵਿੱਚ ਡਿਪਾਰਟਮੈਂਟ 'ਚ ਆ ਜਾਂਦਾ। ਦੇਖੋ, ਜਦੋਂ ਆਪਾਂ ਗੱਡੀ ਖਰੀਦਦੇ ਹਾਂ ਉਦੋਂ ਵੀ 8% ਉਸ ਗੱਡੀ ਦੀ ਕੀਮਤ ਦਾ ਰੋਡ ਟੈਕਸ ਦਿੰਦੇ ਹਾਂ, ਪੈਟਰੋਲ ਦੇ ਵਿੱਚ ਵੀ ਰੋਡ ਟੈਕਸ ਹੈ, ਡੀਜ਼ਲ ਦੇ ਵਿੱਚ ਰੋਡ ਟੈਕਸ ਹੈ। ਫਿਰ ਉਹ ਕਿਹੜੀਆਂ ਸੜਕਾਂ ਦਾ, ਸੜਕਾਂ ਤਾਂ ਸਾਰੀਆਂ ਤੁਸੀਂ ਨਾਕੇ ਲਾ ਕੇ ਘੇਰ ਲੀਆਂ। ਸੋ ਅਸੀਂ 19 ਟੋਲ ਪਲਾਜ਼ੇ ਜਿਹੜੇ ਨੇ ਬੰਦ ਕਰ ਦਿੱਤੇ ਨੇ। ਐਸੇ ਤਰ੍ਹਾਂ ਦੇ ਸੁਧਾਰ ਜਿਹੜੇ ਨੇ ਉਹ ਲੋਕ ਪੱਖੀ ਸੁਧਾਰ ਚੱਲਦੇ ਰਹਿਣਗੇ। ਆਉਣ ਵਾਲੇ ਦਿਨਾਂ 'ਚ ਬਹੁਤ ਵੱਡੀਆਂ ਵੱਡੀਆਂ ਸਕੀਮਾਂ, ਜਿਨ੍ਹਾਂ ਦੇ ਵਿੱਚ 10 ਲੱਖ ਦਾ ਜੀਵਨ ਬੀਮਾ, ਰਾਸ਼ਨ ਦੀ ਡਿਲੀਵਰੀ ਵਾਲਾ ਜਿਹੜਾ ਬਹੁਤ ਵੱਡੇ ਸੁਧਾਰ ਕਰਕੇ ਉਹ ਡਿਜੀਟਲ ਤਰੀਕੇ ਨਾਲ, ਤਾਂ ਕਿ ਜਿਹੜੀ ਸਕੀਮ ਜਿਹੜੇ ਬੰਦਿਆਂ ਵਾਸਤੇ ਬਣੀ ਹੈ ਉਹ ਉਹਨਾਂ ਤੱਕ ਪਹੁੰਚੇ, ਲਾਈਨ 'ਚ ਖੜੇ ਆਖਰੀ ਬੰਦੇ ਤੱਕ ਉਹ ਸਕੀਮ ਦਾ ਲਾਭ ਪਹੁੰਚੇ। ਇਹ ਸਾਡਾ ਮਕਸਦ ਹੈ। ਔਰ ਇਮਾਨਦਾਰ ਸਰਕਾਰ ਔਰ ਭ੍ਰਿਸ਼ਟਾਚਾਰ ਮੁਕਤ ਸਰਕਾਰ ਦੇਣ ਦਾ ਸਾਡਾ ਵਾਅਦਾ, ਗਰੰਟੀ, ਉਹ ਅਸੀਂ ਪੂਰਾ ਕਰ ਰਹੇ ਹਾਂ। ਸਾਡੇ ਐਮਐਲਏ ਸਾਹਿਬਾਨ ਇੱਥੇ ਪਹੁੰਚੇ ਹੋਏ ਨੇ, ਸਾਰੇ ਆਫੀਸਰ ਸਾਹਿਬਾਨ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਐਫਰਟ ਕੀਤੀ ਹੈ। ਨਹੀਂ ਤਾਂ ਆਮ ਤੌਰ ਤੇ ਕੀ ਹੁੰਦਾ ਕਿ ਦਫ਼ਤਰ ਦੇ ਵਿੱਚੋਂ ਇੱਕ ਹੋਰ ਦਫ਼ਤਰ ਖੁੱਲ ਜਾਂਦਾ, ਉਹਦੇ ਚੋਂ ਇੱਕ ਹੋਰ ਦਫ਼ਤਰ ਖੁੱਲ ਜਾਂਦਾ, ਇੱਕ ਖੱਜਲ ਖੁਆਰੀਆਂ ਵਾਸਤੇ ਹੋਰ ਨਵਾਂ ਇੱਕ ਕਾਊਂਟਰ ਤਿਆਰ ਕਰ ਲਿਆ ਜਾਂਦਾ ਲੋਕਾਂ ਨੂੰ। ਔਰ ਜਿੰਨਾ ਤੁਸੀਂ ਉਹਨਾਂ ਨੂੰ ਖੱਜਲ ਖੁਆਰ ਕਰੀ ਜਾਓਗੇ, ਰਿਸ਼ਵਤ ਦੇ ਮੌਕੇ ਉਨੇ ਹੀ ਜ਼ਿਆਦਾ ਵੱਧਦੇ ਜਾਂਦੇ ਰਹੇ। ਬੁੱਧਵਾਰ ਨੂੰ ਆਈ, ਵੀਰਵਾਰ ਨੂੰ ਆਈ, ਸ਼ੁੱਕਰਵਾਰ ਨੂੰ ਆਈ, ਉਹ ਬੁੱਧਵਾਰ, ਵੀਰਵਾਰ, ਸ਼ੁੱਕਰਵਾਰ ਆਉਂਦੇ ਹੀ ਨਹੀਂ ਜਿੰਨਾ ਚਿਰ ਉਹ ਬੰਦਾ ਰਿਸ਼ਵਤ ਨਹੀਂ ਦਿੰਦਾ। ਉਹ ਅਸਲ 'ਚ ਬੁੱਧਵਾਰ, ਵੀਰਵਾਰ, ਸ਼ੁੱਕਰਵਾਰ ਰਿਸ਼ਵਤਾਂ ਦੇ ਹੀ ਨਾਮ ਨੇ।
ਸੋ ਤੁਹਾਨੂੰ ਵੀ ਮੈਂ ਬੇਨਤੀ ਕਰੂੰਗਾ ਕਿ ਤੁਸੀਂ ਪਲੀਜ਼ ਇਹ ਸਾਰਾ ਸਿਸਟਮ ਦੇਖ ਕੇ ਖੁਦ ਫੋਨ ਕਰਕੇ ਚੈੱਕ ਕਰ ਲਿਓ ਕਿ ਇਹ ਜਿਹੜਾ ਬਹੁਤ ਹੀ ਡਿਜੀਟਲ ਤੇ ਲੇਟੈਸਟ ਹੈ। ਪੰਜਾਬ ਪਹਿਲਾ ਸੂਬਾ ਜਿਹਦੇ ਵਿੱਚ ਆਰਟੀਓ ਦਫ਼ਤਰ ਜਿਹੜੇ ਨੇ ਅਸੀਂ ਬੰਦ ਕਰ ਰਹੇ ਹਾਂ। ਨਹੀਂ ਤਾਂ ਆਰਟੀਓ ਦਫ਼ਤਰ ਜਾਂ ਡੀਟੀਓ ਦਫ਼ਤਰ ਜਾਂ ਪਟਵਾਰੀ ਦੇ ਦਫ਼ਤਰ, ਤਹਿਸੀਲਾਂ ਦੇ ਦਫ਼ਤਰ, ਮਤਲਬ ਬਹੁਤ ਵੱਡਾ, ਮਤਲਬ ਮੈਂ ਨਹੀਂ ਕਹਿੰਦਾ ਕਿ ਸਾਰੇ ਅਫਸਰ ਹੀ ਜਾਂ ਸਾਰੇ ਮੁਲਾਜ਼ਮ ਹੀ ਇਦਾਂ ਦੇ ਹੋਣਗੇ, ਪਰ ਉਹ ਹੈ ਕਿ ਇੱਕ ਮਛਲੀ ਜਿਹੜੀ ਹੈ ਸਾਰੇ ਤਲਾਬ ਨੂੰ ਖਰਾਬ ਕਰ ਦਿੰਦੀ ਹੈ। ਸੋ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਬਿਲਕੁਲ ਸਾਫ਼ ਸੁਥਰਾ ਪ੍ਰਸ਼ਾਸਨ ਦੇਈਏ, ਲੋਕਾਂ ਦੀ ਖੱਜਲ ਖੁਆਰੀ ਘਟੇ। ਅੱਜ ਜਿਹੜਾ ਇਹ ਆਰਟੀਓ ਦਫ਼ਤਰ ਨੂੰ ਜਿੰਦਾ ਲਾਇਆ ਸਾਰੇ ਪੰਜਾਬ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਅੱਜ ਆਰਟੀਓ ਦਫ਼ਤਰ ਜਿਹੜੇ ਨੇ ਉਹਦੇ ਵਿੱਚ ਕਿਸੇ ਨੂੰ ਆਉਣ ਦੀ ਲੋੜ ਨਹੀਂ। ਸਾਰੀਆਂ ਐਪਲੀਕੇਸ਼ਨਾਂ ਸਾਰੇ ਤੁਹਾਡੇ ਸਬਮਿਟ ਕਰਨਾ, ਕੋਈ ਫਾਰਮ ਸਬਮਿਟ ਕਰਨਾ, ਕਿਸੇ ਨੇ ਕੋਈ ਫੋਨ ਨੰਬਰ ਬਦਲਾਉਣਾ ਹੈ ਜਾਂ ਫੋਨ ਨੰਬਰ ਐਡ ਕਰਾਉਣਾ ਹੈ ਜਾਂ ਆਪਣੇ ਲਾਇਸੈਂਸ ਨੂੰ ਰੀਨਿਊ ਕਰਾਉਣਾ ਹੈ। ਅਸੀਂ ਦੋ ਤਿੰਨ ਜਾ ਕੇ ਆਏ ਹਾਂ, ਉਹਨਾਂ ਨੂੰ ਇੱਥੇ ਆ ਕੇ ਪਤਾ ਲੱਗਿਆ ਕਿ ਇੱਥੇ ਆਉਣ ਦੀ ਲੋੜ ਨਹੀਂ ਹੈਗੀ। ਹੁਣ 1076 ਤੇ ਉਹਨਾਂ ਨੇ ਸਾਡੇ ਸਾਹਮਣੇ ਫੋਨ ਕੀਤਾ ਤੇ ਉਹਨੂੰ ਸਾਰੀਆਂ ਜਿਹੜੀਆਂ ਡਾਇਰੈਕਸ਼ਨਸ ਮਿਲ ਗਈਆਂ ਤੇ ਉਹਨਾਂ ਨੂੰ ਕਿਹਾ ਵੀ ਤੁਸੀਂ ਹੁਣ ਬਾਹਰ ਆ ਜਾਓ, ਜਿੰਦਾ ਲਾਉਣਾ ਹੁਣ। ਸੋ ਬੜੀ ਵੱਡੀ ਖੱਜਲ ਖੁਆਰੀ ਜਿਹੜੀ ਆ ਉਹਦੇ ਤੋਂ ਬਚਾਇਆ ਗਿਆ। ਆਉਣ ਵਾਲੇ ਦਿਨਾਂ 'ਚ ਹੋਰ ਮਹਿਕਮਿਆਂ ਦਾ ਵੀ ਇਦਾਂ ਹੀ ਹੋਊਗਾ। ਡਿਜੀਟਲ ਜ਼ਮਾਨਾ ਆ ਗਿਆ ਤੇ ਅਸੀਂ ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੂੰ, ਪੰਜਾਬ ਦੇ ਸਾਰੇ ਦਫ਼ਤਰਾਂ ਨੂੰ ਅਪਡੇਟ ਕਰ ਰਹੇ ਹਾਂ। ਜ਼ਮਾਨੇ ਦੇ ਮੁਤਾਬਕ ਸਮੇਂ ਦੇ ਹਾਣੀ ਬਣ ਕੇ ਚੱਲਣ ਦਾ ਸਮਾਂ ਆ ਗਿਆ ਤੇ ਮੈਂ ਬਹੁਤ-ਬਹੁਤ ਵਧਾਈਆਂ ਦਿੰਦਾ ਸਾਰੇ ਪੰਜਾਬ ਵਾਸੀਆਂ ਨੂੰ ਕਿ ਉਹਨਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ ਹੈ ਔਰ ਉਸ ਵਿਸ਼ਵਾਸ ਨੂੰ ਅਸੀਂ ਨਿਭਾ ਰਹੇ ਹਾਂ। ਸਕੂਨ ਮਿਲਦਾ ਦਿਲ ਨੂੰ। ਬਹੁਤ ਬਹੁਤ ਤੁਹਾਡਾ ਧੰਨਵਾਦ। ਕੋਈ ਕੁਐਸਚਨ ਕੋਈ ਤੁਹਾਡਾ ਹੋਵੇ ਤਾਂ ਇਸੇ ਨਾਲ ਰਿਲੇਟਡ ਕੋਈ ਕੰਮ, ਇਸੇ ਨਾਲ ਜੋ ਅੱਜ ਵਾਲਾ ਜਿਹੜਾ, ਉਸ ਤੋਂ ਬਾਅਦ ਉਹ ਕਹਿਣਗੇ ਜੀ ਇਨਫੋਰਮੇਸ਼ਨ ਵਾਸਤੇ ਇੱਕ ਦੱਬੋ, ਸ਼ਿਕਾਇਤ ਕਰਨ ਵਾਸਤੇ ਦੋ ਦੱਬੋ, ਉਹ ਜਿਵੇਂ ਵੀ ਡਾਇਰੈਕਸ਼ਨ ਉੱਥੋਂ ਮਿਲਦੀ ਹੈ। ਉਸ ਤੋਂ ਬਾਅਦ ਤੁਸੀਂ ਫਿਰ ਉਹ ਕਹਿਣਗੇ ਕਿਹੜੇ ਡਿਪਾਰਟਮੈਂਟ ਵਾਸਤੇ ਤੁਸੀਂ ਇਹ ਕੀਤਾ, ਜਿਹੜੇ ਜਿਹੜੇ ਡਿਪਾਰਟਮੈਂਟਸ ਦੇ ਵਿੱਚ 1076 ਲਾਗੂ ਹੋ ਗਿਆ। ਟਰਾਂਸਪੋਰਟ ਵਾਸਤੇ ਤੁਸੀਂ ਇੰਨਾ ਨੰਬਰ ਦੱਬੋ ਤਾਂ ਉਹ ਦੱਬੋਗੇ ਤਾਂ ਉੱਥੇ ਤੁਹਾਨੂੰ ਨਾਲ ਦੀ ਨਾਲ ਕੋਈ ਨਾ ਕੋਈ ਰਿਪਰੈਜ਼ੈਂਟੇਟਿਵ ਕੋਈ ਨਾ ਕੋਈ ਆਊਗਾ ਤੇ ਉਹ ਤੁਹਾਡੇ ਨਾਲ ਗੱਲ ਕਰੂਗਾ ਕਿ ਕੀ ਚਾਹੀਦਾ ਜੀ। ਤੁਸੀਂ ਉਹਨੂੰ ਦੱਸ ਸਕਦੇ ਹੋ ਕਿ ਮੈਂ ਆਹ ਚੀਜ਼ ਕਰਾਉਣੀ ਹੈ, ਮੇਰੀ ਆਰਸੀ ਜਿਹੜੀ ਹੈ ਉਹ ਮੈਂ ਅਪਡੇਟ ਕਰਾਉਣੀ ਹੈ, ਉਹਦੀ ਜਿਹੜੀ ਐਕਸਪਾਇਰੀ ਡੇਟ ਹੈ ਉਹ ਇੰਨੀ ਤਰੀਕ ਨੂੰ ਆ ਰਹੀ ਹੈ। ਤੇ ਉਹ ਕਹਿਣਗੇ ਜੀ ਤੁਸੀਂ ਉਹਦੀ ਫੋਟੋ ਕਾਪੀ ਕਰਕੇ ਸਾਨੂੰ WhatsApp ਕਰ ਦਿਓ ਤੇ ਉਹ WhatsApp ਕਰਕੇ ਉਸ ਤੋਂ ਬਾਅਦ ਉਹਨਾਂ ਨੂੰ ਨੰਬਰ ਜਿਹੜਾ ਵਾਪਸ ਕਾਲ ਆ ਜਾਊਗੀ। ਤੇ ਘਰੇ ਜਾ ਕੇ ਵੀ ਡਾਕੂਮੈਂਟ ਕਲੈਕਟ ਕਰਨੇ, ਮੁੰਡੇ ਫਿਰਦੇ ਆ ਇੱਥੇ। ਉਹ ਮੁੰਡਾ ਕਹਿੰਦਾ ਮੇਰੇ ਕੋਲ ਤਿੰਨ ਤਹਿਸੀਲਾਂ ਨੇ ਕਿ ਮੈਂ ਘਰ ਘਰ ਜਾਣਾ ਤੇ ਮੈਂ ਜਿਹੜਾ ਮੇਰੇ ਕੋਲ ਕਾਲ ਆਉਂਦੀ ਹੈ ਕਿ ਮੈਂ ਉਹਨਾਂ ਨੂੰ ਪੁੱਛਦਾ ਕਿ ਮੈਂ ਕਿੰਨੇ ਵਜੇ ਘਰੇ ਆ ਸਕਦਾ ਤੁਹਾਡੇ ਡਾਕੂਮੈਂਟ ਲੈਣ, ਕਿਸੇ ਦੀ ਰਾਸ਼ਨ ਕਾਰਡ ਦੀ ਕਾਪੀ ਚਾਹੀਦੀ ਹੈ, ਕਿਸੇ ਦਾ ਕੋਈ ਪੁਰਾਣੇ ਲਾਇਸੈਂਸ ਦੀ ਫੋਟੋ ਕਾਪੀ ਚਾਹੀਦੀ ਹੈ, ਉਹ ਸਾਰਾ ਜਿਹੜਾ ਉਹਦੇ ਘਰੇ ਜਾ ਕੇ।